ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਸੋਹਣੀ ਜਿਹੀ ਕਲੈਕਸ਼ਨ ਲੈ ਕੇ ਆਏ ਤੇ ਬਹੁਤ ਜ਼ਿਆਦਾ ਡਿਮਾਂਡਡ ਵੀਡੀਓ ਹੈ ਜਿਹੜੀ ਅੱਜ ਦੀ ਮੈਂ ਲੈ ਕੇ ਆਈ ਹਾਂ। ਪਹਿਲਾਂ ਅਸੀਂ ਸੂਟਾਂ ਦੀ ਵੀਡੀਓ ਲੈ ਕੇ ਆਈ ਸੀਗੇ, ਇਹਨਾਂ ਦੀ ਤਕਰੀਬਨ ਹਫਤਾ ਦਸ ਦਿਨ ਹੀ ਹੋਏ ਆ, ਪਰ ਇਹਨਾਂ ਦੀਆਂ ਫੋਟੋਆਂ ਨਹੀਂ ਸਾਡੇ ਕੋਲੋਂ ਆਉਣ ਤੋਂ ਹਟਦੀਆਂ, ਇੰਨੀਆਂ ਕੁ ਜ਼ਿਆਦਾ ਫੋਟੋਜ਼ ਆ ਰਹੀਆਂ। ਮੈਂ ਅੱਜ ਫਿਰ ਤੋਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ। ਕੁਛ ਇੱਕ ਤੁਹਾਨੂੰ ਸੇਮ ਡਿਜ਼ਾਈਨ ਮਿਲਣਗੇ ਤੇ ਕੁਛ ਇੱਕ ਇਹਨਾਂ ਦੇ ਵਿੱਚ ਅਸੀਂ ਤੁਹਾਨੂੰ ਨਵੇਂ ਡਿਜ਼ਾਈਨ ਦੇਵਾਂਗੇ। ਕਰੇਪ ਦੇ ਸੂਟ ਨੇ ਜੀ, ਜਿੱਦਾਂ ਤੁਸੀਂ ਨਾਰਮਲ ਇਹਨਾਂ ਨੂੰ ਵੇਅਰ ਕਰ ਸਕਦੇ ਹੋ, ਗੁਰਦੁਆਰਾ ਸਾਹਿਬ ਨੂੰ ਪਾ ਸਕਦੇ ਹੋ, ਈਜੀ ਵਾਸ਼ ਨੇ ਸਾਰੇ ਸੂਟ, ਬਹੁਤ ਸੋਹਣੇ ਨੇ ਤੇ ਉਨੱਤੀ ਸੌ ਹੈਗਾ ਇਹਨਾਂ ਸੂਟਾਂ ਦਾ ਪ੍ਰਾਈਸ, ਸ਼ਿਪਿੰਗ ਚਾਰजेस ਅਲੱਗ ਤੋਂ ਰਹਿਣਗੇ। ਬੁਕਿੰਗ ਲਈ ਨੰਬਰ ਰਹੂਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਇਸ ਨੰਬਰ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਹਰੇਕ ਏਜ ਵਾਸਤੇ ਸੂਟ ਮਿਲਣਗੇ ਜੀ ਤੇ ਬਹੁਤ ਸੋਹਣੇ ਸੋਹਣੇ ਜਿਹੇ ਸੂਟ ਨੇ। ਉਨੱਤੀ ਸੌ ਦੇ ਵਿੱਚ ਤੁਹਾਨੂੰ ਹਰੇਕ ਸਟਾਈਲ ਮਿਲੇਗਾ ਤੇ ਹਰੇਕ ਕਲਰ ਮਿਲੇਗਾ ਜੀ। ਇਹ ਹੈਗਾ ਕਰੇਪ ਦਾ ਸੂਟ, ਜਿੰਨਾ ਵੀ ਪ੍ਰਿੰਟ ਆ ਸਾਰੇ ਨੂੰ ਹਾਈਲਾਈਟ ਕੀਤਾ ਹੋਇਆ। ਇਹਦੀ ਬੈਕ ਵੀ ਇੱਦਾਂ ਰਹੇਗੀ ਜੀ, ਬੈਕ ਤੇ ਨੈਕ ਤੇ ਫਲਾਰ ਆਏਗਾ ਤੇ ਨੀਚੇ ਬਣਿਆ ਹੋਇਆ ਘੇਰਾ, ਠੀਕ ਹੈ। ਤੇ ਇਹਦੇ ਨਾਲ ਤੁਹਾਨੂੰ ਯੈਲੋ ਕਲਰ ਦੀ ਸਲਵਾਰ ਮਿਲੇਗੀ ਤੇ ਦੁਪੱਟੇ ਮਿਲਣਗੇ ਔਰਗੈਂਜ਼ਾ, ਸੌਰੀ, ਚਨੌਨ ਸ਼ਿਫੋਨ ਦੇ। ਇਹ ਹੈਗੇ ਨੇ ਜੀ ਚਨੌਨ ਸ਼ਿਫੋਨ ਦੇ, ਇਹਨਾਂ ਦੇ ਨਾਲ ਬਹੁਤ ਪਿਆਰੇ ਜਿਹੇ ਲੰਮੇ ਚੌੜੇ ਜਿਹੇ ਦੁਪੱਟੇ ਤੇ ਪ੍ਰਾਈਸ ਰਹੂਗਾ ਉਨੱਤੀ ਸੌ। ਇਹਦੇ ਵਿੱਚ ਤੁਹਾਨੂੰ ਸੈਕਿੰਡ ਕਲਰ ਦਿੰਨੇ ਆ, ਬਾਕੀ ਸਾਰਾ ਸੇਮ ਰਹੂਗਾ। ਇਹ ਹੈਗਾ ਜੀ ਇਹਦਾ ਸੈਕਿੰਡ ਕਲਰ, ਇਹਦੇ ਨਾਲ ਤੁਹਾਨੂੰ ਔਰੇਂਜ ਕਲਰ ਦੀ ਸਲਵਾਰ ਮਿਲ ਜਾਏਗੀ, ਠੀਕ ਹੈ। ਦੁਪੱਟਾ ਸੇਮ ਰਹੂਗਾ। ਇੱਕ ਤੁਹਾਨੂੰ ਮਿਲ ਜਾਏਗਾ, ਇਹ ਥੋੜ੍ਹਾ ਜਿਹਾ ਖੋਲ੍ਹ ਕੇ ਦਿਖਾਣੇ ਪੈਣੇ ਆ ਕਿਉਂਕਿ ਡਬਲ ਸ਼ੇਡਡ ਨੇ, ਤਾਂ ਕਰਕੇ ਤੁਹਾਨੂੰ ਡਿਜ਼ਾਈਨ ਸਮਝ ਆ ਜਾਵੇ। ਇਹ ਹੈਗਾ ਜੀ ਇਹਦਾ ਨੈਕਸਟ ਕਲਰ, ਇਹ ਵੀ ਕਲਰ ਬਹੁਤ ਸੋਹਣਾ। ਤਿੰਨ ਕਲਰ ਨੇ ਸੇਮ ਡਿਜ਼ਾਈਨ 'ਚ ਤੇ ਉਨੱਤੀ ਸੌ ਹੈਗਾ ਇਹਨਾਂ ਸੂਟਾਂ ਦਾ ਪ੍ਰਾਈਸ। ਨੈਕਸਟ ਡਿਜ਼ਾਈਨ ਦਿਖਾਉਂਦੇ ਆ ਜੀ ਕਰੇਪ ਦੀ। ਅੱਜ ਦੀ ਸਾਰੀ ਵੀਡੀਓ ਕਰੇਪ ਦੀ ਰਹੇਗੀ। ਸਟੱਫ ਹੈ ਜਿਹੜਾ ਉਹ ਤੁਹਾਨੂੰ ਕਰੇਪ ਤੇ ਹੀ ਮਿਲੇਗਾ। ਤੇ ਇਹ ਹੈਗਾ ਜੀ ਨੈਕਸਟ, ਬਹੁਤ ਸੋਹਣਾ ਜਿਹਾ ਉੱਪਰ ਪ੍ਰਿੰਟ ਆ, ਜਿੱਦਾਂ ਸੈਲਫ ਹੁੰਦੀ ਆ, ਬਹੁਤ ਸੋਹਣਾ ਪ੍ਰਿੰਟ ਆ ਤੇ ਨੀਚੇ ਬਣਿਆ ਹੋਇਆ ਇਹਦੇ ਘੇਰਾ। ਇਹਦੇ ਨਾਲ ਤੁਹਾਨੂੰ ਯੈਲੋ ਕਲਰ ਦੀ ਸਲਵਾਰ ਮਿਲ ਜਾਏਗੀ ਬੇਸ ਕਲਰ ਦੇ। ਦੁਪੱਟਾ ਬਹੁਤ ਪਿਆਰਾ ਹੈ, ਇਹ ਹੈਗਾ ਜੀ ਦੁਪੱਟਾ। ਮੇਨ ਜਾਣੀ ਕਿ ਦੁਪੱਟੇ ਰਹਿਣਗੇ ਸੂਟਾਂ ਦੇ ਜ਼ਿਆਦਾਤਰ ਅੱਜ ਦੇ। ਤੇ ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਏਗਾ ਫਰੋਜ਼ੀ, ਠੀਕ ਹੈ, ਤੇ ਕੇ ਮਿਲ ਜਾਏਗਾ ਜੀ ਥੋੜਾ ਗਾਜਰੀ ਜਿਹਾ ਸ਼ੇਡ। ਤਿੰਨ ਸੂਟ ਨੇ, ਇਹਦੇ ਵਿੱਚ ਵੀ ਤਿੰਨ ਕਲਰ ਨੇ। ਇਹ ਡਿਜ਼ਾਈਨ ਵੀ ਬਹੁਤ ਪਿਆਰਾ ਹੈ।
ਉਨੱਤੀ ਸੌ ਦੀ ਅੱਜ ਦੀ ਸਾਰੀ ਵੀਡੀਓ, ਜਿੰਨਾ ਵੀ ਸੂਟ ਆ ਸਾਰੇ ਨੂੰ ਆਰੀ ਵਰਕ ਦੇ ਨਾਲ ਹਾਈਲਾਈਟ ਕੀਤਾ ਹੋਇਆ। ਪਾਕਿਸਤਾਨੀ ਲੁੱਕ ਦਾ ਸੂਟ ਬਣਾ ਸਕਦੇ ਹੋ ਤੁਸੀਂ ਇਸ ਡਿਜ਼ਾਈਨ ਨੂੰ, ਬਹੁਤ ਸੋਹਣਾ ਬਣੇਗਾ। ਕਰੇਪ ਦੀਆਂ ਸਲਵਾਰਾਂ ਰਹਿਣਗੀਆਂ ਇਹਨਾਂ ਦੇ ਨਾਲ ਤੇ ਦੁਪੱਟੇ ਹੈਗੇ ਨੇ ਜੀ ਚਨੌਨ ਦੇ। ਈਜ਼ੀ ਵਾਸ਼ ਨੇ ਸਾਰੇ। ਕਰੇਪ ਵੀ ਨੈਚੁਰਲ ਦੇ ਵਿੱਚ ਆ, ਇਹ ਨਹੀਂ ਹੈਗਾ ਕਿ ਜਿਹੜੀ ਇੱਕ ਸਿੰਥੈਟਿਕ ਜਿਹੀ ਆਉਂਦੀ ਹੈ ਪੰਜ ਛੇ ਸੌ ਵਾਲੀ ਕਰੇਪ, ਉਹ ਇੱਦਾਂ ਦੇ ਮੈਂ ਕਦੇ ਵੀ ਨਹੀਂ ਸੂਟ ਲੈ ਕੇ ਆਉਂਦੀ। ਬਹੁਤ ਸੌਫਟ ਤੇ ਬਹੁਤ ਸੋਹਣੀ ਕਰੇਪ ਆ। ਕਲਰ ਆਪਸ਼ਨ ਵੀ ਬਹੁਤ ਸੋਹਣੇ ਆ। ਇਹ ਹੈਗੇ ਨੇ ਇਹਦੇ ਵਿੱਚ ਕਲਰ, ਠੀਕ ਹੈ। ਹਰੇਕ ਏਜ ਵਾਸਤੇ ਕਿਹਾ ਸੀ ਸੂਟ ਹੋਣਗੇ। ਇਦਾਂ ਦੇ ਡਿਜ਼ਾਈਨ ਮੈਂ ਪਹਿਲਾਂ ਵੀ ਲੈ ਕੇ ਆਈ ਸੀ, ਬਹੁਤ ਪਸੰਦ ਕੀਤੇ ਨੇ ਸਾਰਿਆਂ ਨੇ। ਇਹ ਹੈਗੇ ਜੀ ਆਲ ਓਵਰ ਸ਼ਰਟ, ਫਰੰਟ ਸਾਰਾ ਹੀ ਆਰੀ ਵਰਕ ਦੇ ਨਾਲ ਤੁਹਾਨੂੰ ਮਿਲੇਗਾ। ਬਹੁਤ ਸੋਹਣਾ ਡਿਜ਼ਾਈਨ ਆ, ਪਲੱਸ ਸਟੋਨ ਦੇ ਨਾਲ। ਕਰੇਪ ਦੀ ਸਲਵਾਰ ਆ ਜੀ ਤੇ ਇਹਨਾਂ ਨਾਲ ਹੈਗੇ ਨੇ ਇਹ ਵਾਲੇ ਚਨੌਨ ਸ਼ਿਫੋਨ ਦੇ ਦੁਪੱਟੇ। ਦੁਪੱਟੇ ਲੰਮੇ ਚੌੜੇ ਮਿਲਣਗੇ। ਇਹਦੇ ਵਿੱਚ ਤੁਹਾਨੂੰ ਇਹ ਦੋ ਕਲਰ ਮਿਲ ਜਾਣਗੇ, ਦੋਨੋਂ ਹੀ ਕਲਰ ਸੋਹਣੇ ਆ। ਨੈਕਸਟ ਡਿਜ਼ਾਈਨ ਦਿੰਨੇ ਆ। ਇਹ ਸਾਰੇ ਸਟੱਫ ਨਵਾਂ ਖੁੱਲ ਰਿਹਾ ਤੁਹਾਡੇ ਸਾਹਮਣੇ, ਪਰ ਇਹ ਮੈਂ ਪਹਿਲਾਂ ਵੀ ਦਿਖਾਏ ਸੀ ਇਹ ਡਿਜ਼ਾਈਨ ਨੇ ਜਿਹੜੇ। ਬਹੁਤ ਸਾਰੀਆਂ ਫੋਟੋ ਆਉਂਦੀਆਂ ਵੀ ਇਸ ਰੇਂਜ ਦੇ ਵੀ ਸਾਨੂੰ ਕਰੇਪ ਦੇ ਸੂਟ ਚਾਹੀਦੇ ਆ। ਇਹ ਹੈਗੇ ਆ ਜੀ ਇਹਨਾਂ ਦੇ ਦੁਪੱਟੇ, ਪਿਓਰ ਸ਼ਿਫੋਨ ਦਾ ਦੁਪੱਟਾ ਇਹਦੇ ਨਾਲ। ਇਹਦੇ ਵਿੱਚ ਇਹ ਸੈਕਿੰਡ ਕਲਰ ਆ, ਠੀਕ ਹੈ, ਤੇ ਇੱਕ ਇਹਦੇ ਵਿੱਚ ਇਹ ਥਰਡ ਕਲਰ ਆ, ਬਹੁਤ ਸੋਹਣਾ ਕਲਰ ਹੈ ਵੀ। ਤੇ ਇਹਦੇ ਵਿੱਚ ਤੁਹਾਨੂੰ ਸੇਮ ਦੇ ਵਿੱਚ ਦੋ ਸੂਟ ਮਿਲ ਜਾਣਗੇ ਤੇ ਜਿਹੜਾ ਆਪਾਂ ਨੇ ਖੋਲ੍ਹਿਆ ਹੋਇਆ ਉਹਦੇ ਵਿੱਚ ਵੀ ਤੁਹਾਨੂੰ ਦੋ ਸੂਟ ਮਿਲ ਜਾਣਗੇ। ਕਾਫੀ ਸਾਰੀ ਕੁਆਂਟੀਟੀ 'ਚ ਸਟਾਕ ਚੱਕਿਆ ਇਹ, ਕਿਉਂਕਿ ਕਾਫੀ ਸਾਰੀ ਡਿਮਾਂਡ, ਫੋਟੋਆਂ ਹੀ ਕਾਫੀ ਜ਼ਿਆਦਾ ਆਈ ਜਾਂਦੀਆਂ ਸੀਗੀਆਂ। ਮੈਂ ਡੇਲੀ ਕਹੀ ਜਾਂਦੀ ਸੀ ਨੈਕਸਟ ਵੀਕ ਮੰਗਾ ਲਾਂਗੇ, ਨੈਕਸਟ ਵੀਕ ਮੰਗਾ ਲਾਂਗੇ, ਤੇ ਪਰ ਮੈਨੂੰ ਫੋਟੋਜ਼ ਜ਼ਿਆਦਾ ਆਉਣ ਕਰਕੇ ਇਹ ਸੂਟ ਜਲਦੀ ਮੰਗਵਾਉਣੇ ਪਏ। ਇਹ ਹੈਗਾ ਜੀ ਨੈਕਸਟ ਡਿਜ਼ਾਈਨ ਆਪਣਾ, ਕਰੇਪ ਦੀ ਸ਼ਰਟ ਆ, ਠੀਕ ਹੈ। ਬਹੁਤ ਸੋਹਣਾ ਡਿਜ਼ਾਈਨ ਆ। ਪਲੇਨ ਸਲਵਾਰ ਆ ਜੀ ਇਹ ਵਾਲੀ ਇਹਦੇ ਨਾਲ। ਸੂਟ ਸਾਰੇ ਖੁੱਲ ਗਿਆ। ਇਹਦੇ ਨਾਲ ਤੁਹਾਨੂੰ ਮਿਲ ਜਾਏਗਾ ਚਨੌਨ ਸ਼ਿਫੋਨ ਦਾ ਦੁਪੱਟਾ, ਇਹ ਵਾਲਾ ਦੁਪੱਟਾ। ਦੁਪੱਟੇ ਵੀ ਲੰਮੇ ਚੌੜੇ ਨੇ, ਐਨ ਵਧੀਆ, ਠੀਕ ਹੈ। ਕਲਰ ਇਹਦੇ ਵਿੱਚ ਤੁਹਾਨੂੰ ਇੱਕ ਗ੍ਰੇ ਮਿਲ ਜਾਏਗਾ, ਇਹ ਵੀ ਸੋਹਣਾ ਕਲਰ। ਸਾਰੀ ਹੀ ਵੀਡੀਓ ਦਾ ਸੇਮ ਪ੍ਰਾਈਸ ਰਹੂਗਾ ਉਨੱਤੀ ਸੌ। ਨੈਕਸਟ ਡਿਜ਼ਾਈਨ ਹੈ ਜੀ, ਬਹੁਤ ਸੋਹਣਾ ਜਿਹਾ।
ਠੀਕ ਹੈ ਜੀ, ਦੇਖੋ ਕਲਰ ਡਿਜ਼ਾਈਨ, ਬਹੁਤ ਸੋਹਣੇ ਸੋਹਣੇ ਜਿਹੇ ਕਲਰ ਡਿਜ਼ਾਈਨ ਤੇ ਇਹ ਹੈਗੇ ਨੇ ਇਹਨਾਂ ਦੇ ਕਲਰ ਸਾਰੇ। ਠੀਕ ਹੈ, ਕਾਫੀ ਅੱਛੇ ਸੂਟ ਨੇ ਸਾਰੇ, ਸਟੱਫ ਬਹੁਤ ਜ਼ਿਆਦਾ ਫਾਈਨ ਆ। ਇਹ ਜਿਹੜੀ ਕਰੇਪ ਹੈ ਜੀ, ਇਹ ਬਹੁਤ ਸੋਹਣਾ ਜਿਹਾ ਸਟੱਫ ਹੈ, ਮਸਲੀਨ ਕਰੇਪ ਮਿਕਸ ਜਿਹਾ ਸਟੱਫ। ਇਹ ਮਸਲੀਨ ਤੇ ਇਹ ਵਾਲਾ ਸੂਟ ਆ ਜਿਹੜਾ, ਇਹਨੂੰ ਤੁਸੀਂ ਮਸਲੀਨ ਹੀ ਕਹਿ ਸਕਦੇ ਹੋ। ਪਿਓਰ ਮਸਲੀਨ ਆ, ਮਤਲਬ ਲੁੱਕ ਇਹਦੀ ਕਰੇਪ ਦੀ ਉਹ ਆਏਗੀ ਸੇਮ। ਇਹ ਸਲਵਾਰ ਆ ਜੀ ਇਹਦੇ ਨਾਲ, ਇਹ ਹੈਗਾ ਦੁਪੱਟਾ, ਇਹਦੇ ਕਲਰ, ਇਹ ਕਲਰ ਨੇ ਜੀ ਇਹਦੇ, ਸੋਹਣੇ ਨੇ ਕਲਰ। ਇਹ ਵੀ ਸੂਟ ਬਹੁਤ ਸੋਹਣਾ ਹੈ, ਬਹੁਤ ਪਿਆਰਾ ਪੀਸ ਆ। ਇਹਦੇ ਵਿੱਚ ਹੁਣ ਸਾਡੇ ਕੋਲ ਸਿਰਫ ਮੇਰੇ ਖਿਆਲ 'ਚ ਦੋ ਤਿੰਨ ਕੇ ਡਿਜ਼ਾਈਨ ਕਲਰ ਆਏ ਨੇ, ਪਹਿਲਾਂ ਵੀ ਸੀਗੇ ਇੰਨੇ ਕਿ ਅਸੀਂ ਇਹਨਾਂ ਦੇ ਕਾਫੀ ਸਾਰੀਆਂ ਫੋਟੋ ਆਉਂਦੀਆਂ ਇਸ ਡਿਜ਼ਾਈਨ ਦੀਆਂ। ਫਿਰ ਕਾਫੀ ਸਾਰੇ ਸੂਟ ਮੰਗਵਾਉਣ ਦੀ ਕੋਸ਼ਿਸ਼ ਕੀਤੀ ਸੀ ਬਟ ਮਿਲੇ ਨਹੀਂ ਜੀ। ਇਹਦੇ ਵਿੱਚ ਯੈਲੋ ਜਿਹੇ ਸ਼ੇਡ ਦੀ ਬਹੁਤ ਸੋਹਣਾ ਜਿਹਾ ਕਲਰ ਹੈ, ਨਾ ਔਰੇਂਜ ਹੈ ਨਾ ਯੈਲੋ ਆ, ਤੇ ਕਲਰ ਇਹ ਮਿਲ ਜਾਏਗਾ। ਇਹ ਹੈਗਾ ਜੀ ਸਟਨ ਬੇਸ ਦੇ ਉੱਪਰ ਸੂਟ, ਇਹ ਸਟਨ ਦਾ ਸਟੱਫ ਆ। ਠੀਕ ਹੈ, ਇਹ ਵੀ ਆਰੀ ਵਰਕ ਦੇ ਨਾਲ ਮਿਲੇਗਾ ਤੁਹਾਨੂੰ ਸੂਟ। ਬਲੈਕ ਕਲਰ ਦੀ ਸਲਵਾਰ ਆ, ਚਨੌਨ ਸ਼ਿਫੋਨ ਦਾ ਦੁਪੱਟਾ ਇਹਦੇ ਨਾਲ ਵੀ। ਇਹ ਸਿੰਗਲ ਹੀ ਕਲਰ ਆ। ਇਹ ਹੈਗਾ ਜੀ ਸਰਵੋਸਕੀ ਦੇ ਵਿੱਚ, ਕਾਫੀ ਸਾਰੀਆਂ ਫੋਟੋ ਆਈਆਂ ਸੀਗੀਆਂ। ਇਹ ਸੂਟ ਕਿਸੇ ਨੇ ਹੋਲਡ ਤੇ ਕਰਵਾ ਲਿਆ ਸੀ ਤੇ ਫਿਰ ਪੇਮੈਂਟ ਨਹੀਂ ਸੀ ਆਈ ਇਹਨਾਂ ਦੀ, ਤਾਂ ਕਰਕੇ ਰਹਿ ਗਿਆ। ਸੂਟ ਬਹੁਤ ਅੱਛਾ ਸਰਵੋਸਕੀ ਦਾ ਕਰੇਪ ਦਾ ਸੂਟ ਆ ਸਾਰਾ ਹੀ। ਤੇ ਇਹ ਹੈਗਾ ਜੀ ਇਹਦਾ ਦੁਪੱਟਾ, ਦੁਪੱਟਾ ਵੀ ਤੁਹਾਨੂੰ ਸਾਰਾ ਹੀ ਟਾਈ ਐਂਡ ਡਾਈ 'ਚ ਬਹੁਤ ਸੋਹਣਾ ਦੁਪੱਟਾ ਮਿਲੇਗਾ। ਇਹ ਵੇਸ ਹੈਗਾ ਜੀ ਔਰਗੈਂਜ਼ਾ ਦੇ ਉੱਪਰ। ਇਹ ਸਿੰਗਲ ਸਿੰਗਲ ਜੇ ਸੂਟ ਨੇ ਥੋੜੇ ਬਹੁਤੇ ਜਿਹੇ ਜਿਹੜੇ ਪਏ ਨੇ, ਉਹ ਵੀ ਤੁਹਾਨੂੰ ਮੈਂ ਵਿੱਚੇ ਦਿਖਾ ਰਹੀ ਹਾਂ। ਇਹ ਔਰਗੈਂਜ਼ਾ ਦਾ ਸੂਟ ਆ ਬਹੁਤ ਸੋਹਣਾ ਜਿਹਾ, ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ, ਤੇ ਇਹ ਮਿਲ ਜਾਏਗਾ ਤੁਹਾਨੂੰ ਇਹਦਾ ਦੁਪੱਟਾ। ਔਰਗੈਂਜ਼ਾ ਦਾ ਹੀ ਦੁਪੱਟਾ, ਕਰੇਪ ਦੀ ਸਲਵਾਰ ਆ ਤੇ ਔਰਗੈਂਜ਼ਾ ਦੀ ਸ਼ਰਟ ਹੈ ਜੀ। ਇਹਦੇ ਨਾਲ ਇਹ ਕਲਰ ਦੀ ਸਲਵਾਰ ਆ ਤੇ ਇਹ ਹੈਗਾ ਸੈਕਿੰਡ ਇਹਦਾ ਕਲਰ।
ਨੈਕਸਟ ਸੂਟ ਬਹੁਤ ਸੋਹਣਾ ਜੀ, ਇਹ ਵੀ ਔਰਗੈਂਜ਼ਾ ਬੇਸ ਤੇ ਹੀ ਮਿਲੇਗਾ ਤੁਹਾਨੂੰ। ਇਹ ਸੂਟ ਸੀਗੇ ਪੈਂਤੀ ਵਾਲੀ ਔਰਗੈਂਜ਼ਾ ਵਾਲੀ, ਇੱਕੋ ਹੀ ਪ੍ਰਾਈਸ ਕੱਢ ਰਹੇ ਹਾਂ ਅੱਜ ਸਾਰੀ। ਬਹੁਤ ਸੋਹਣਾ ਸੂਟ ਹੈ, ਸਾਰਾ ਹੀ ਆਰੀ ਵਰਕ ਦੇ ਨਾਲ ਆ, ਕਲਰ ਵੀ ਬਹੁਤ ਪਿਆਰਾ ਹੈ। ਔਰਗੈਂਜ਼ਾ ਦਾ ਹੀ ਦੁਪੱਟਾ ਰਹੇਗਾ ਜੀ ਇਹਦੇ ਨਾਲ, ਠੀਕ ਹੈ। ਇਹ ਤੁਹਾਨੂੰ ਦੋ ਕਲਰ ਮਿਲ ਜਾਣਗੇ, ਦੋਨੋਂ ਹੀ ਕਲਰ ਬਹੁਤ ਸੋਹਣੇ ਆ। ਇਹ ਵੀ ਕਰੇਪ ਤੇ ਆ ਜੀ ਸੂਟ, ਬਹੁਤ ਪਿਆਰਾ ਜਿਹਾ ਲੱਗਦਾ ਸੂਟ ਬਣਿਆ ਹੋਇਆ। ਦੇਖੋ ਸੂਟ ਕਿੰਨਾ ਸੋਹਣਾ ਲੱਗਦਾ ਡਿਜ਼ਾਈਨ ਇਹਦਾ। ਨੀਚੇ ਚੈੱਕ ਆ ਇਹਦਾ ਜਿਹੜਾ ਵੇਸ ਆ, ਤੇ ਉੱਪਰ ਟਾਈ ਐਂਡ ਡਾਈ ਦੀ ਤਰ੍ਹਾਂ ਸ਼ਰਟ ਆ ਜੀ। ਇਹ ਸਲਵਾਰ ਆ ਤੇ ਪਿਓਰ ਸ਼ਫੋਨ ਦਾ ਪੱਟੀ ਨਾਲ ਇਹਦਾ ਦੁਪੱਟਾ। ਇਹਦੇ ਵਿੱਚ ਤੁਹਾਨੂੰ ਬਹੁਤ ਸੋਹਣਾ ਜੀ ਇਹਦਾ ਸੈਕਿੰਡ ਕਲਰ, ਠੀਕ ਹੈ। ਨੈਕਸਟ ਦੇ ਰਹੇ ਹਾਂ ਜੀ ਤੁਹਾਨੂੰ ਨਵਾਂ ਜਿਹਾ ਡਿਜ਼ਾਈਨ। ਇਹ ਹੈਗੇ ਨੇ ਜੀ ਜੰਗਲ ਦੇ ਵਿੱਚ ਹਾਥੀ ਘੋੜੇ। ਹਰੇਕ ਡਿਜ਼ਾਈਨਿੰਗ ਚੱਲਦੀ ਆ, ਹਰ ਇੱਕ ਦੀ ਚੁਆਇਸ ਹੁੰਦੀ ਆ ਤੇ ਮੈਨੂੰ ਵੀ ਕੁਛ ਇੱਦਾਂ ਦਾ ਮੰਗਵਾਉਣਾ ਪੈਂਦਾ। ਸੋਹਣਾ ਡਿਜ਼ਾਈਨ ਵੈਸੇ। ਇਹਦੇ ਨਾਲ ਵੀ ਕਰੇਪ ਦੀ ਸਲਵਾਰ ਆ, ਕਰੇਪ ਦੀ ਸ਼ਰਟ ਆ, ਸ਼ਫੋਨ ਦਾ ਹੈਗਾ ਜੀ ਦੁਪੱਟਾ। ਇਹਦੇ ਨਾਲ ਤੁਹਾਨੂੰ ਇਹ ਸੈਕਿੰਡ ਕਲਰ ਮਿਲ ਜਾਏਗਾ, ਠੀਕ ਹੈ। ਨੈਕਸਟ ਦੇ ਰਹੇ ਹਾਂ ਬਹੁਤ ਪਿਆਰਾ ਪੀਸ। ਇਹਨੂੰ ਤੁਸੀਂ ਪਾਕਿਸਤਾਨੀ ਲੁੱਕ ਤੇ ਵੀ ਬਣਾ ਸਕਦੇ ਹੋ। ਬਹੁਤ ਸੋਹਣਾ ਡਿਜ਼ਾਈਨ ਆ। ਪੈਂਤੀ ਸੌ ਦੇ ਵਿੱਚ, ਸੌਰੀ ਉਨੱਤੀ ਸੌ ਦੇ ਵਿੱਚ, ਉਨੱਤੀ ਸੌ ਦੇ ਵਿੱਚ। ਇਹ ਹੈਗਾ ਜੀ ਚਨੌਨ ਸ਼ਫੋਨ ਦਾ ਦੁਪੱਟਾ ਤੇ ਇਹ ਹੈਗਾ ਇਹਦਾ ਸੈਕਿੰਡ ਕਲਰ। ਇਹ ਸਲਵਾਰ ਆ ਤੇ ਇਹ ਸ਼ਰਟ ਆ। ਇਹ ਡਿਜ਼ਾਈਨ ਬਹੁਤ ਜ਼ਿਆਦਾ ਫੋਟੋ ਆਉਂਦੀਆਂ ਸੀ, ਇਹ ਸਾਨੂੰ ਮਿਲਿਆ ਹੀ ਨਹੀਂ ਹੈਗਾ। ਜਸਟ ਇੱਕੋ ਹੀ ਸੂਟ ਹੈ ਇਹਦੇ ਵਿੱਚ। ਇਹ ਬਹੁਤ ਸਿਆਣੂ ਜਿਹਾ ਸੂਟ ਆ, ਬਹੁਤ ਸੋਹਣਾ ਕਲਰ ਡਿਜ਼ਾਈਨ ਇਹਦਾ, ਸਟੱਫ ਵੀ ਬਹੁਤ ਪਿਆਰਾ ਹੈ। ਇਹ ਹੈਗਾ ਜੀ ਇਹਦਾ ਦੁਪੱਟਾ, ਠੀਕ ਹੈ। ਇਹ ਸਿੰਗਲ ਹੀ ਸੂਟ ਆ। ਇਹ ਲਾਈਨ ਵਾਲਾ ਐਵਰਗ੍ਰੀਨ ਸੂਟ ਸਾਡਾ। ਇਹ ਵੀ ਪੈਂਤੀ ਤੋਂ ਮੁੜ ਕੇ ਆਇਆ ਸੂਟ, ਉਨੱਤੀ ਤੇ ਆ ਗਿਆ, ਚਨੌਨ ਸ਼ਫੋਨ ਦਾ ਦੁਪੱਟੇ ਦੇ ਨਾਲ ਵੀ। ਇਹ ਹੈਗਾ ਜੀ ਬਹੁਤ ਸੋਹਣਾ ਸੂਟ ਘੇਰੇ ਹੈਵੀ ਦੇ ਨਾਲ, ਬਹੁਤ ਪਿਆਰਾ ਪੀਸ ਆ।
ਇਹ ਹੈਗਾ ਦੁਪੱਟਾ, ਠੀਕ ਹੈ। ਕਲਰ ਡਿਜ਼ਾਈਨ ਤਾਂ ਇੱਕ ਤੋਂ ਇੱਕ ਨੇ ਜੀ, ਜਿਹੜਾ ਵੀ ਤੁਸੀਂ ਲੈਣਾ ਲੈ ਸਕਦੇ ਹੋ। ਉਨੱਤੀ ਸੌ ਪ੍ਰਾਈਸ ਆ ਜੀ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਇਹ ਨੈਕਸਟ ਕਲਰ ਆ, ਚਨੌਨ ਸ਼ਫੋਨ ਦੇ ਇਹਨਾਂ ਦੇ ਨਾਲ ਇਦਾਂ ਦੁਪੱਟੇ ਰਹਿਣਗੇ, ਪਲੇਨ ਸਲਵਾਰਾਂ ਨੇ। ਇਹ ਸਿੰਗਲ ਸਿੰਗਲ ਸੂਟ ਆ ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂ, ਕੋਈ ਹੋਏਗਾ ਵਿੱਚ ਇੱਕ ਦੋ। ਇਹ ਵੀ ਕਰੇਪ ਤੇ ਸੈਂਟਰ ਪੈਨਲ ਦੇ ਨਾਲ ਬਹੁਤ ਸੋਹਣਾ ਡਿਜ਼ਾਈਨ ਆ। ਇਹ ਹੈਗੇ ਆ ਜੀ ਇਹਦੇ ਨਾਲ ਦੁਪੱਟਾ ਇਹਦਾ, ਕਰੇਪ ਦੀ ਸਲਵਾਰ ਆ ਤੇ ਦੋ ਕਲਰ ਨੇ। ਹਾਂਜੀ, ਉਮੀਦ ਕਰਦੀ ਹਾਂ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.